ਜ਼ిల్లా ਗੁਰਦਾਸਪੁਰ ਵਿੱਚ ਜੋ ਆਈ ਸਾਲਿਆਂ ਦੀ ਲੜਾਈ ਬਣ ਗਈ ਖੂਨੀ ਝੜਪ ਦੋਹਾਂ ਧਿਰਾਂ ਦੇ 7 ਵਿਅਕਤੀ ਜ਼ਖਮੀ ਜੋ ਆਈ ਕਹਿੰਦਾ ਘਰ ਆ ਕੀ ਕੀਤਾ ਹਮਲਾ ਵੋਟੀ ਕਹਿੰਦੀ ਦਾਜ ਲਈ ਮਾਰਿਆ ਕੁੱਟਿਆ ਸੀ ਪੇਕੇ ਲੈਣ ਆਏ ਤਾਂ ਕਰਤਾ ਰਿਸ਼ਤੇਦਾਰਾਂ ਦੇ ਨਾਲ ਮਿਲ ਕੇ ਹਮਲਾ ਦੇਖੋ ਸੀਸੀਟੀਵੀ ਵਿੱਚ ਕਿਵੇਂ ਹਥਿਆਰਬੰਦ ਲੋਕ ਨਜ਼ਰ ਆ ਰਹੇ ਨੇ ਮੇਰਾ ਨਾਮ ਬਲਜਿੰਦਰ ਕੌਰ ਨਾਮ ਹੈ ਪਿੰਡ ਮੇਰਾ ਕਲੀਜਪੋਰਾ ਜਿੱਥੇ ਮੈਂ ਵਿਆਹੀ ਹਾਂ ਸੋਰੇ ਤੇ ਜੋੜੇ ਮੇਰੇ ਪੇਕੇ ਆ ਜੋੜਾ ਛਤਰਾ ਮੇਰਾ ਕਲਾਨੌਰ ਵਾਲਾ ਸਾਰ ਮੈਨੂੰ ਨਾ ਬੜਾ ਹੀ ਤੰਗ ਕਰਦੇ ਪਰੇਸ਼ਾਨ ਕਰਦੇ ਬੜਾ ਹੀ ਮਾਰਦੇ ਕੁੱਟਦੇ ਆ ਮੈਨੂੰ ਮੈਨੂੰ ਕਹਿੰਦੇ ਤੇਰੀਆਂ ਦੋ ਧੀਆਂ ਨੇ ਤੇਰੇ ਪੁੱਤ ਨਹੀਂ ਹੁੰਦਾ ਹੁਣ ਵੀ ਮੇਰੇ ਨਾਲ ਮੈਨੂੰ ਕਿੰਨੇ ਦਿਨ ਹੋ ਗਿਆ ਲਗਾਤਾਰ ਮੈਨੂੰ ਮਾਰਦੇ ਰਹੇ ਨੇ ਦਾਜ ਦੀ ਵੀ ਬੜਾ ਮੈਨੂੰ ਤੰਗ ਕਰਦੇ ਰਹੇ ਨੇ ਮੈਨੂੰ ਦਾਜ ਵੀ ਸਾਰਾ ਮੇਰੇ ਪਿਓ ਨੇ ਦਿੱਤਾ ਮੇਰਾ ਪਿਓ ਇਹੋ ਚਿੰਤਾ ਹਣਾ ਮੇਰਾ ਪਿਓ ਵੀ ਮਰ ਗਿਆ ਹਰ ਚੀਜ਼ ਦਿੱਤੀ ਆ ਦਾਜ ਨਾਲ ਦਾ ਬੈੱਡ ਨਾਲ ਬੈੱਡ ਸਕੂਟਰੀ ਨਾਲ ਸਭ ਕੁਝ ਸਭ ਕੁਝ ਦਿੱਤਾ ਵਾ ਹੁਣ ਮੇਰੇ ਮੈਂ ਨਾ ਮੈਨੂੰ ਮਾਰ ਕੁੱਟ ਕੇ ਬਿਹੋਸ਼ ਕਰ ਦਿੱਤਾ ਸੀ ਮੇਰੀਆਂ ਬਾਵਾਵਾਂ ਪਿੱਛੇ ਮੇਰੇ ਮੂੰਹ ਚ ਟਾਕੀਆਂ ਦੇ ਕੇ ਮਾਰਤਾ ਸੀ ਤੇ ਮੇਰੀ ਵੱਡੀ ਬੇਟੀ ਨੇ ਮੈਨੂੰ ਪਾਣੀ ਮਤਲਬ ਕਿਤੇ ਘੁੱਟ ਪਿਆ ਲਿਆ ਉਹਨੇ ਕਿਤੇ ਨਾਨੀ ਨੂੰ ਫੋਨ ਲਾਇਆ ਵੀ ਨਾਨੀ ਮਾਮੇ ਨੂੰ ਲੈ ਕੇ ਤੇ ਆਓ ਤੇ ਫਿਰ ਉਹ ਕਿਤੇ ਆਏ ਨੇ ਵਿਚਾਰੇ ਜਿੱਦਾਂ ਵੀ ਕਿਤੇ ਉਹ ਘਰੋਂ ਇਦਾਂ ਹੀ ਸਹੀ ਸਭਾਏ ਲੁਕ ਚੁਪ ਕਰਕੇ ਉਹ ਆ ਗਏ ਵਿਚਾਰੇ ਉਹਨਾਂ ਨੂੰ ਕੋਈ ਪਤਾ ਨਹੀਂ ਥੋਣੀ ਉਹ ਅੱਗੋਂ ਪੂਰੀ ਤਿਆਰੀ ਕਰਕੇ ਬੈਠਾ ਹੈ ਅਗਲੇ ਨੇ ਉਹਨਾਂ ਨੂੰ ਸਾਰਾ ਡਰਾਟਣਾ ਵੱਢਿਆ ਟੁਕਿਆ ਉਹਨਾਂ ਨੂੰ ਗੱਡੀ ਵੀ ਮੰਗਦੇ ਨੇ ਕਹਿੰਦੇ ਗੱਡੀ ਲੈ ਕੇ ਆ ਮੇਰਾ ਜਿਹੜਾ ਦਿਓਰ ਦਰਾਣੀ ਹੈ ਸਾਰਾ ਕਲੇਸ਼ ਹੀ ਉਹਦਾ ਸੱਸ ਸੋਹਰੇ ਦਾ ਕਲੇਸ਼ ਆ ਉਹ ਨਾਲ ਹੋ ਕੇ ਮੈਨੂੰ ਘਟਾਣ ਦੇ ਨੇ ਮੇਰਾ ਘਰ ਵਾਲਾ ਪਰਗਟ ਸਿੰਘ ਆ ਉਹ ਨਸ਼ਾ ਅੱਤ ਦਾ ਕਰਦਾ ਮੇਰਾ ਜੀਣਾ ਹਰਾਮ ਕੀਤਾ ਮੇਰਾ ਮੈਂ ਬੜੀ ਪਰੇਸ਼ਾਨ ਆ ਧੀਆਂ ਕਿੱਥੇ ਜਾਣ ਧੀਆਂ ਕਹਿੰਦੇ ਲੋਕੀ ਕਹਿੰਦੇ ਧੀਆਂ ਹੋਣੀਆਂ ਚਾਹੀਦੀਆਂ ਧੀਆਂ ਕਿੱਥੇ ਜਾਣ ਮੈਨੂੰ ਕਹਿੰਦੇ ਤੇਰੀਆਂ ਧੀਆਂ ਨੇ ਤੇਰਾ ਪੁੱਤ ਕਿਉਂ ਨਹੀਂ ਹੋਇਆ ਅੱਜ ਵੀ ਸਾਨੂੰ ਪਏ ਨੇ ਘਰੋਂ ਅਸੀਂ ਆ ਗਏ ਆ ਮੇਰੇ ਭਰਾ ਤੇ ਮੇਰੇ ਮੰਮੀ ਲੈਣ ਲੈ ਕੇ ਆ ਗਏ ਨੇ ਇਹ ਰਾਹ 'ਚ ਗੱਡੀ ਲੈ ਕੇ ਸਾਨੂੰ ਮੋਟਰਸਾਈਕਲ ਤੇ ਮਤਲਬ ਇਹਨਾਂ ਨੇ ਨਾ ਕਿੱਡੀ ਜ਼ੋਰ ਦੀ ਇਹਨਾਂ ਨੇ ਸਾਨੂੰ ਮਤਲਬ ਐਕਸੀਡੈਂਟ ਵਾਂਗੂ ਐਕਸੀਡੈਂਟ ਕਰਤਾ ਕਿਤੇ ਦਾ ਕਿਤੇ ਮੋਬਾਈਲ ਸਾਡੇ ਖੋਲੇ ਨੇ ਚੋਰੀ ਮਤਲਬ ਇੱਕ ਸਾਹਬ ਦੇ ਮੋਬਾਈਲ ਸਾਡੇ ਕੋ ਖੋਲੇ ਬੰਦ ਇਹ ਕਹਣਾ ਗੱਲ ਨਾ ਕਰੇ ਇੱਕ ਮੇਰੇ ਦਿਓਰ ਦੇ ਨਾ ਸਾਲੇ ਵੀ ਉਹਨੇ ਦਿਓਰ ਮੇਰੇ ਨੇ ਸਾਲੇ ਵੀ ਫੱਦੇ ਸੀ ਤੇ ਉਹਦਾ ਨਾਂ ਇੱਕ ਮਣੀ ਆ ਇੱਕ ਦਾ ਨਾਂ ਘੋਰਾ ਵਾ ਉਹਨੇ ਆਪਣੀ ਕੋਈ ਵਿੱਕੀ ਵਿੱਕੀ ਕੋਈ ਆਪਣਾ ਮਾਮੇ ਦਾ ਹੋਰ ਇੱਕ ਜਾ ਮਾਸੀ ਦਾ ਵੀ ਸੱਦਿਆ ਸੀ ਮੁੜਾ ਉਹਨਾਂ ਨੇ ਬਹੁਤ ਜ਼ਿਆਦਾ ਸਾਨੂੰ ਨਾ ਬੜਾ ਜ਼ਿਆਦਾ ਸਾਨੂੰ ਟੋਕ ਵੱਡ ਕੀਤਾ ਵਾ ਤੇ ਸਾਡਾ ਕੋਈ ਇਨਸਾਫ ਨਹੀਂ ਹੋਇਆ ਸਾਨੂੰ ਇਨਸਾਫ ਚਾਹੀਦਾ ਵਾ ਰਾਤ ਦੀ ਪੁਲਿਸ ਕੋਈ ਨਹੀਂ ਸਾਡੇ ਕੋ ਆਈ ਕੁਛ ਨਹੀਂ ਉਹਨਾਂ ਨੇ ਕੀਤਾ ਟੋਟਲ ਉਹ ਹੀ ਕੋਈ 15 16 ਜਣੇ ਹੋਣੇ ਆ ਜਿਹੜੇ ਸਾਨੂੰ ਪੈ ਗਏ ਨੇ ਤੇ ਇਹ ਤੁਹਾਨੂੰ ਮੰਮੀ ਡੈਡੀ ਹੁਣ ਮੰਮੀ ਤੇ ਮੇਰੇ ਬ੍ਰਦਰ ਜਿਹੜੇ ਨੇ ਇਹ ਆਏ ਹੀ ਮੇਰਾ ਪਤਾ ਹੀ ਲੈਣ ਕਿ ਮੈਂ ਚਲੋ ਸਮਝਾਉਨੇ ਆ ਬੈ ਕੇ ਗੱਲਬਾਤ ਕਰਨੇ ਆ ਉਹਨਾਂ ਨੇ ਝੋਕ ਕੇ ਉਹਨਾਂ ਨੂੰ ਵੱਡ ਝੋਕ ਕਰ ਦਿੱਤੀ ਐ ਮੈਂ ਤਾਂ ਬਸ ਇਹੋ ਹੀ ਬੇਨਤੀ ਕਰਾਂਗੀ ਕਿ ਮੈਨੂੰ ਇਨਸਾਫ ਚਾਹੀਦਾ ਵਾ ਮੈਨੂੰ ਬੜਾ ਮੇਰਾ ਨਾਮ ਪ੍ਰਗਟ ਸਿੰਘ ਹੈ ਜੀ ਗੱਲਬਾਤ ਯਾਰ ਨਾਲ ਦੀ ਨਾਲ ਹੋਈ ਮਾਰੀ ਮੋਟੀ ਬੈਸ ਇਹਨਾਂ ਪਿੰਡ ਫੋਨ ਕਰ ਲਿਆ ਤੇ ਆਣ ਕੇ ਹੱਥੀ ਪੈ ਗਿਆ ਤੇ ਪੈ ਗਿਆ ਧੋਈ ਬੈਸ ਕਿ ਮੈਂ ਦਵਾਈ ਲੈਣ ਆਇਆ ਇਹ ਕੁੜੀ ਦੀ ਡੈਡੀ ਕੋ ਪੈਸੇ ਲੈ ਕੇ ਆਇਆ ਮੈਂ ਤੇ ਇਹਨੂੰ ਮੈਂ ਪਹਿਲਾਂ ਪੁੱਛੇ ਨੇ ਇਹ ਕਹਿੰਦੀ ਮੇਰੇ ਕੋ ਹੈ ਨਹੀਂ ਪੈਸੇ ਕੋਈ ਵੀ ਠੀਕ ਹੈ ਫਿਰ ਮੈਂ 7-8 ਸਾਲ ਬਾਹਰ ਲਾਇਆ ਨੇ 7-8 ਮਹੀਨਾ ਸਾਲ ਚੱਲ ਰਿਹਾ ਮੇਰਾ ਬਾਹਰ ਹੁਣ ਵੀ ਮੈਂ ਛੁੱਟੀ ਆਇਆ ਦਾ ਤੇ ਉੱਥੇ ਹੀ ਬੈਠ ਹੋਈ ਬਸ ਇਹ ਕਾਫੀ ਦਿਨ ਤੋਂ ਬੈਠ ਹੁੰਦੀ ਰਹੀ ਪੈ ਪੈ ਹੈ ਦੋ ਮੈਂ 7.5 ਸਾਲ ਚ ਦੂਜੀ ਛੁੱਟੀ ਆਇਆ ਹੁਣ ਮੈਂ ਛੁੱਟੀ ਅਮਰਜੈਂਸੀ ਆਇਆ 2.5 ਸਾਲ ਬਾਅਦ ਤੇ ਮੈਂ ਬਾਹਰ ਕਿਹਦੇ ਸਾਹਮਣੇ ਫੋਟ ਮਾਰ ਕਰ ਲੈਣੀ ਆ ਤੇ ਦਾਜ ਮੈਂ ਕਿਹੜਾ ਮੰਗ ਲੈਣਾ ਮੈਂ ਉਲਟਾ ਇਹਨਾਂ ਨੇ ਆਪ ਮੈਨੂੰ ਜਿਵੇਂ ਜਿਵੇਂ ਫੋਨ ਕਰਦੇ ਰਹੇ ਨੇ ਬਾਹਰੋਂ ਸਾਨੂੰ ਲੋੜ ਐ ਮੇਰੇ ਕੋਲ ਸਲਿੱਪਾਂ ਤਾਂ ਪਈਆਂ ਨੇ ਇਹਨਾਂ ਨੂੰ ਮੈਂ ਪੈਸੇ ਪਾਉਂਦਾ ਰਿਹਾ ਬਾਹਰੋਂ ਵੀ ਮੇਰੇ ਸਾਲੇ ਨੇ ਕਦੇ ਮੰਗਣੇ 10000 ਰੁਪਏ ਸਾਲੀਆ ਉਹਨੂੰ ਮੋਬਾਈਲ ਲੈ ਕੇ ਦਿੱਤਾ ਹੈਗਾ ਤੇ ਓਂ ਵੀ ਕਦੇ ਆ ਪਾਇ ਨੇ ਮੈਂ ਪਾਉਂਦਾ ਰਿਹਾ ਪੈਸੇ ਦਾਜ ਭਾਈ ਮੈਂ ਕਦੇ ਅੱਜ ਤੱਕ ਨਹੀਂ ਮੰਗਿਆ ਇਦਾਂ ਦੀ ਗੱਲ ਹੀ ਨਹੀਂ ਇਹ ਆਏ ਨੇ ਦਾਤਰ ਲੈ ਕੇ ਇਨਾਂ ਦੀ ਕੁੜੀ ਨੇ ਸੱਦਿਆ ਮੈਂ ਰਾਤੋਲੇ ਸੁੱਤਾ ਪਿਆ ਸੀਗਾ ਠੀਕ ਐ ਤੇ ਫੋਨ ਤੇ ਸੁੱਤੇ ਪਿਆ ਮੇਰੀ ਗੱਲ ਕਰਾਈ ਨਾਲ ਮਮੀ ਨੂੰ ਪਤਾ ਨਹੀਂ ਇਹਨੇ ਆਪਣੇ ਨੂੰ ਕਿਹੜੇ ਵੇਲੇ ਫੋਨ ਲਾ ਲਿਆ ਉਹ ਮੇਰੇ ਨਾਲ ਗਲਤ ਮੁੱਲਤ ਬੋਲਣ ਲੱਗੀ ਫੋਨ ਕਰਦੇ ਸਾਰੀ ਉਸ ਤੋਂ ਪਹਿਲਾਂ ਸਵੇਰੇ ਮੈਂ ਫੋਨ ਕੀਤਾ ਵੀ ਮੇਰੇ ਨਾਲ ਲੰਡੀਆਂ ਜਾ ਨੂੰ 4 ਦਿਨ ਲੈ ਜਾਓ ਤੇ ਨਹੀਂ ਤਾਂ ਫਿਰ ਵੀ ਮੈਂ ਬਾਹਰ ਆ ਸਾਰੇ ਜਿਹੜੀ ਸ਼ਾਮੀ ਆ ਤੇ ਫਿਰ ਮੇਰੇ ਨਾਲ ਲੜਨ ਲੱਗੀ ਮੈਨੂੰ ਫੋਨ ਤੇ ਕਹਿ ਨਹੀਂ ਗੱਲ ਕਰਦੇ ਉਹਦੀ ਮਾਂ ਮੇਰੇ ਨਾਲ ਗਲਤ ਬੋਲਣ ਲੱਗ ਪਈ ਹੈ ਜਿਹੜੀ ਮੇਰੀ ਸੱਸ ਹੈ ਮੈਂ ਫੋਨ ਪਰੇ ਰੱਖਤਾ ਆ ਵੀ ਗਲਤ ਮਨ ਤੋਂ ਬੋਲ ਲੈਣੇ ਐਵੇਂ ਕੋ ਬੋਲਾਂਗੇ ਉਹਦੇ ਬਾਅਦ ਫੇਰ ਮੇਰੇ ਸਾਲੇ ਦਾ ਫੋਨ ਆਇਆ ਮੈਨੂੰ ਵੀ ਤੂੰ ਘਰ ਹੀ ਰਹੀ ਬਕਾਇਦਾ ਤੁਸੀਂ ਜਾ ਕੇ ਪੁੱਛ ਸਕਦੇ ਹੋ ਇਹ ਆਏ ਨੇ ਸਾਡੇ ਘਰ ਦਾਤਰ ਲੈ ਕੇ ਅਸੀਂ ਖਾਲੀ ਹੱਥ ਕੋਈ ਲੜਾਈ ਪੜਾਈ ਤੇ ਮੂਡ 'ਚ ਨਹੀਂ ਕੋਈ ਕੁਝ ਨਹੀਂ ਹੈਗਾ ਠੀਕ ਹੈ ਜੀ ਤੇ ਇਹਨਾਂ ਨੇ ਮੇਰੇ ਭਰਾ ਦੇ ਵੀ ਦਾਤਰ ਮਾਰੇ ਨੇ ਸਿਰ 'ਚ ਮੇਰੇ ਵੀ 8 ਟਾਂਕੇ ਲੱਗੇ ਆ ਮੇਰੇ ਭਰਾ ਦੇ ਵੀ ਟਾਂਕੇ ਲੱਗੇ ਆ ਡੈਡੀ ਮੇਰਾ ਬਜ਼ੁਰਗ ਹੈ ਉਹਦੇ ਵੀ ਪੇਠ ਤੇ ਵੀ ਦਾਤਰ ਮਾਰੇ ਨੇ ਲੱਤ ਤੇ ਵੀ ਦਾਤਰ ਮਾਰੇ ਨੇ ਇਹ ਆਏ ਨੇ ਰਾਤ ਆਡੇ ਪਿੰਡ ਮਾਰਨਾਂ ਦਾ ਜੇਣਾ 112 ਤੇ ਕੋਲ ਕੀਤਾ ਵੀ ਇਹ ਸਾਨੂੰ ਪਿੰਡ ਮਾਰਨ ਆਏ ਨੇ 112 ਤੇ ਕੋਲ ਕੀਤੀ ਹੈ ਜੀ ਤੇ ਉਸ ਤੋਂ ਬਾਅਦ ਫਿਰ ਹਸਪਤਾਲ ਆਏ ਆ ਲੈ ਕੇ ਆਪਣੇ ਭਰਾ ਨੂੰ ਵੀ ਸੱਟ ਜ਼ਿਆਦਾ ਸੀ ਉਹਦੇ ਤਿੰਨ ਟੱਪ ਲੱਗੇ ਹੋਏ ਨੇ ਸਿਰ 'ਚ ਤੇ ਦੇ ਉਹ ਚੈੱਕ ਕਰ ਸਕਦੇ ਪੁਲਸਾਰੇ ਕੱਲ ਆਏ ਸੀਗੇ ਉਹ ਪੁੱਛ ਕੇ ਗਏ ਨੇ ਕੀ ਵਾਰਦਾਤ ਹੋਈ ਆ ਉਹਨਾਂ ਨੂੰ ਦੱਸੀ ਆ ਬਾਕੀ ਜੀ ਹਸਪਤਾਲ ਨਹੀਂ ਆਏ ਜੀ ਬਾਕੀ ਦੀ ਕਾਰਵਾਈ ਆ ਜਿਆਨ ਨੂੰ ਕੁਝ ਪਤਾ ਨਹੀਂ ਅੱਗੇ ਨੂੰ ਇਹ ਬਹੁਤ ਮੈਂਟਲੀ ਟੌਰਚਰ ਕਰ ਰਹੇ ਨੇ ਲਗਾਤਾਰ ਹੀ ਨੇ ਯਾਜ ਕਿਹੇ ਚੀਜ਼ ਦੀ ਘਾਟ ਨਹੀਂ ਅੱਜ ਤੱਕ ਕੋਈ ਕਹ ਦੇ ਨਾ ਪੀ ਇਹਨਾਂ ਨੂੰ 100 ਰੁਪਏ ਦੀ ਚੀਜ਼ ਕਿਤੇ ਮੰਗਣ ਭੇਜਿਆ ਕਿਤੇ ਮੁੱਕੀ ਐ ਕੋਈ ਚੀਜ਼ ਘਰ 'ਚ ਸਭ ਸੁਵਿਧਾ ਹੈ ਨੇ ਮੈਂ ਘਰੋਂ ਵੀ ਵੱਖਰਾ ਐ ਡਬਲ ਸਟੋਰੀ ਮੇਰੇ ਕੋਲ ਘਰ ਐ ਐਦਾਂ ਦੀ ਕੋਈ ਤੰਗੀ ਪਰੇਸ਼ਾਨੀ ਨਹੀਂ ਦੋ ਹੀ ਮੇਰੀਆਂ ਕੁੜੀਆਂ ਨੇ ਉਹਨਾਂ ਦੇ ਇਹਨੇ ਕੰਮ ਕਰਨਾ ਹੁੰਦਾ ਮੈਂ ਬਾਹਰ ਰਹਿਣਾ ਐ ਫਿਰ ਵੀ ਇਹਦੀ ਲੜਾਈ ਪਤਾ ਨਹੀਂ ਕਦ ਨਾ ਮੁੱਕਦੀ ਐ ਇਹ ਪ੍ਰੂਫ ਕਰਨ ਵੀ ਕਦੇ ਅੱਜ ਤੱਕ ਇਹਨਾਂ ਤੋਂ ਇਹਨਾਂ ਨੇ ਮੈਨੂੰ ਕਿਤੇ ਪਿਆਸ ਦਿਤਾਇਆ ਐ ਮੈਂ ਪ੍ਰੂਫ ਕਰ ਸਕਦਾ ਵੀ ਮੈਂ ਇਹਨਾਂ ਨੂੰ ਪੈਸੇ ਦਿੱਤੇ ਨੇ ਸਾਰੇ ਵੀ ਪਾਏ ਨੇ ਪੈਸੇ ਸਾਰੀ ਨੂੰ ਵੀ ਦਿੱਤੇ ਨੇ ਮੈਂ ਬੈਂਕ ਦੀਆਂ ਡਿਟੇਲਾਂ ਵੀ ਕਢਾਣੀਆਂ ਨੇ 8 ਸਾਲ ਦੀਆਂ